ਇੱਕ, ਦੋ, ਤਿੰਨ।
ਹਾਂਜੀ, ਇੱਕ ਗੱਲ ਅਸੀਂ ਤੁਹਾਨੂੰ ਹੋਰ ਜਾਣਕਾਰੀ ਦੇਣੀ ਸੀਗੀ। ਅਸੀਂ ਜਦੋਂ ਕੰਮ ਸਟਾਰਟ ਕੀਤਾ ਸੀ, ਅਸੀਂ ਪਹਿਲਾਂ ਹੀ ਸੋਚਿਆ ਸੀਗਾ ਵੀ ਜਿਹੜਾ ਵੀ ਸਟੀਕਰ ਹੋਊ ਹੋਊਗਾ ਜਾਂ ਐਡ ਵੀ ਕਰਾਂਗੇ, ਸਾਡੇ ਪਿੱਛੇ ਵੀ ਐਡ ਕਰੀ ਹੋਈ ਆ, ਵੀ ਸਾਡੀ ਕੋਸ਼ਿਸ਼ ਇਹੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਪੰਜਾਬੀ ਭਾਸ਼ਾ ਵਿੱਚ ਹੀ ਲਿਖਿਆ ਜਾਵੇ। ਸਾਡੇ ਪੂਰੇ ਸਟੀਕਰ ਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਜੋ ਵੀ ਕੁਛ ਲਿਖਿਆ ਹੋਇਆ ਪੰਜਾਬੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ। ਬਸ ਜਿੱਥੇ ਮਜਬੂਰੀ ਹੋ ਗਈ ਆ, ਐਡਰੈਸ ਦਿੱਤਾ ਹੋਇਆ ਸਾਡਾ ਪੰਜਾਬੀ ਭਾਸ਼ਾ ਨਾਲ, ਉਹ ਸਾਈਜ਼ ਘੱਟ ਰਿਹਾ ਸੀ, ਸਟੀਕਰ ਦੇ ਵਿੱਚ ਜਗ੍ਹਾ ਘੱਟ ਜਾਣੀ ਸੀ, ਤਾਂ ਕਰਕੇ ਉੱਥੇ ਇੰਗਲਿਸ਼ ਦਾ ਯੂਜ਼ ਕੀਤਾ ਗਿਆ, ਜਾਂ ਐਫ ਐਸ ਐਸ ਆਈ ਦੇ ਜੋ ਰੂਲ ਹੈ ਉਹਨਾਂ ਮੁਤਾਬਕ ਸਾਨੂੰ ਇਹ ਚੀਜ਼ ਕਰਨੀ ਪਈ। ਪਰ ਸਾਡੀ ਵੱਧੋ ਵੱਧ ਕੋਸ਼ਿਸ਼ ਹੈ ਕਿ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਾਂਗੇ। ਇਹ ਜੋ ਇੰਗਲਿਸ਼ ਲਿਖੇ ਹੋਇਆ ਗਾਹਾਂ ਪੁੱਛ ਕੇ ਐਫ ਐਸ ਆਈ ਨੂੰ, ਇਹ ਵੀ ਅਸੀਂ ਹਟਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਤੇਲ ਦੇ ਨਾਲ ਨਾਲ ਪੰਜਾਬੀ ਭਾਸ਼ਾ ਵੀ ਪ੍ਰਮੋਟ ਹੁੰਦੀ ਹੈ। ਅਤੇ ਤੁਸੀਂ ਸਾਨੂੰ ਫੇਸਬੁੱਕ 'ਤੇ, ਇੰਸਟਾਗ੍ਰਾਮ 'ਤੇ, YouTube ਤੋਂ ਵੀ ਲਿੰਕ ਪਾਏ ਹੋਏ ਨੇ, ਸਾਨੂੰ ਔਨਲਾਈਨ ਔਡਰ ਕਰ ਸਕਦੇ ਆ। ਅਸੀਂ ਇੱਕ ਜਾਂ ਦੋ ਦਿਨ ਵਿੱਚ ਤੁਹਾਡੇ ਕੋਲ ਤੁਹਾਡਾ ਔਡਰ ਪਹੁੰਚਦਾ ਕਰ ਦਾਂਗੇ। ਇੱਕ ਚੀਜ਼ ਹੋਰ ਹੈ, ਜਿਸ ਤਰ੍ਹਾਂ ਪੰਜਾਬ ਖੇਤੀ ਵਾਲਾ ਸੂਬਾ, ਪੰਜਾਬ ਦੇ ਲੋਕਾਂ ਨੂੰ ਤਾਂ ਸਭ ਤੋਂ ਵੱਧ ਪਤਾ ਹੋਣਾ ਚਾਹੀਦਾ ਕਿ ਸਰ੍ਹੋਂ ਦਾ ਤੇਲ ਦਾ ਜੋ ਰੰਗ ਆ ਉਹ ਕਿਹੋ ਜਿਹਾ। ਪਰ ਇਹ ਕੰਪਨੀਆਂ ਨੇ ਕਈ ਸਾਲਾਂ ਤੋਂ ਆਹ ਤੇਲ ਵੇਚ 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 ਕੇ ਸ਼ਹਿਰੀ ਲੋਕਾਂ ਨੂੰ ਤਾਂ ਇਹ ਮਨਾਤਾ ਕਿ ਸਰ੍ਹੋਂ ਦਾ ਹੀ ਤੇਲ ਹੈ, ਸਰ੍ਹੋਂ ਦੇ ਤੇਲ ਦਾ ਨੈਚੁਰਲ ਕਲਰ ਆਹ ਹੈ। ਜਾਂ ਕਈ ਕੰਪਨੀਆਂ ਕੀ ਕਰਦੀਆਂ, ਲਾਲ ਨਹੀਂ ਕਰਦੀਆਂ ਤਾਂ ਇਹਨੂੰ ਬਲੈਕ ਕਲਰ ਸਿੱਟ ਦਿੰਦੀਆਂ ਵਿੱਚ ਆਪਣੇ ਕੋਲੋਂ, ਉਹਦਾ ਰੰਗ ਵੀ ਅਲੱਗਾ ਹੀ ਦਿਖਦਾ ਵੀ ਇਹ ਮੈਨ ਮੇਡ ਹੈ। ਕੁਦਰਤ ਨੇ ਜੋ ਇਹਨੂੰ ਰੰਗ ਬਖਸ਼ਿਆ ਉਹ ਇਸ ਤਰ੍ਹਾਂ ਦਾ ਹਲਕਾ ਹਰਿਆਈ ਵਿੱਚ ਹੈ ਅਤੇ ਕਾਲਸ ਵਿੱਚ ਹੈ, ਗੂੜਾ ਨਹੀਂ ਹੈ। ਬਾਕੀ ਤੁਸੀਂ ਸਾਡੀ ਵੱਧੋ ਵੱਧ ਸਪੋਰਟ ਕਰੋ। ਜੋ ਸਾਡੀ ਕੁਆਲਿਟੀ ਅੱਜ, ਅਸੀਂ ਹਮੇਸ਼ਾ ਇਹੀ ਕੁਆਲਿਟੀ ਦੇਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਇੱਕ ਦੋ ਮਹੀਨੇ ਸਾਡਾ ਤੇਲ ਤੁਸੀਂ ਵਰਤੋਗੇ, ਉਹ ਤੋਂ ਬਾਅਦ ਜਦ ਵੀ ਤੁਸੀਂ ਮਿਲਾਵਟੀ ਤੇਲ ਖਾਵੋਗੇ, ਤੁਹਾਡੀ ਸਬਜ਼ੀ ਦਾ ਸਵਾਦ ਚੇਂਜ ਹੋ ਜਾਣਾ, ਤੁਹਾਨੂੰ ਆਪੇ ਖੁਦ ਨਾ ਖੁਦ ਫਰਕ ਦਾ ਪਤਾ ਲੱਗ ਲੱਗਣ ਲੱਗ ਜਾਣਾ। ਧੰਨਵਾਦ ਜੀ।